ਸੱਜਣਾਂ ਨੂੰ ਸਤਿ ਸ਼੍ਰੀ ਅਕਾਲ। ਆਵਾਜ਼ ਲੋਕਾਂ ਦੀ ਚੈਨਲ ਸੁਨਾਮ। ਮੈਂ ਨਾ ਸਿਵਲ ਹਸਪੀਟਲ 'ਚ ਆਇਆ ਹੋਇਆ ਇੱਥੇ ਸੁਨਾਮ। ਇੱਥੇ ਇੱਕ 15 ਅਗਸਤ ਨੂੰ ਇੱਕ ਮਾਤਾ ਦਾ ਕੇਸ ਆਇਆ ਹੈਗਾ, ਜਿਹਦੇ 'ਚ ਮਾਤਾ ਲੱਗਦਾ ਹੈਗਾ, ਦੇਖਣ ਤੋਂ, ਮੌਕੇ ਦੀ ਸਿਚੁਏਸ਼ਨ ਤੋਂ ਇਹ ਪਤਾ ਲੱਗਦਾ ਵੀ ਇਹ ਕਾਫੀ ਕੁੱਟੇ ਹੋਏ ਵੀ ਹੈਗੇ ਨੇ ਕਿਸੇ ਨੇ, ਤੇ ਇਹਨਾਂ ਦਾ ਕੱਪੜੇ ਵੀ, ਬਲੱਡ ਵੀ ਖੂਨ ਨਾਲ। ਔਰ ਡਾਕਟਰ, ਨਰਸਾਂ ਆਈਆਂ, ਪੱਟੀਆਂ ਕਰ ਗਈਆਂ, ਲੇਕਿਨ ਡਾਕਟਰ ਕੋਈ ਨਹੀਂ ਆਇਆ, ਨਾ ਹੀ ਇਹਨਾਂ ਦੀ ਸੁਣੀ ਗਈ ਹੈਗੀ ਕੋਈ, ਨਾ ਹੀ ਹਲੇ ਕੋਈ ਰਿਪੋਰਟ ਤਿਆਰ ਕਰੀ ਹੈ। ਸਿਰਫ 15 ਅਗਸਤ ਤੋਂ ਬਾਅਦ 'ਚ ਕਹਿੰਦੇ ਜੀ ਦੋ ਛੁੱਟੀਆਂ ਨੇ, ਪਰਸੋਂ ਨੂੰ। ਕੀ ਡਾਕਟਰ ਕੋਈ ਐਮਰਜੈਂਸੀ 'ਚ ਇੱਥੇ ਡਿਊਟੀ ਤੇ ਨਹੀਂ? ਕੀ ਪੇਸ਼ੈਂਟ ਮਰ ਜੇ? ਜੇ ਅਗਰ ਪੇਸ਼ੈਂਟ ਮਰ ਜਾਂਦਾ ਤਾਂ ਕੌਣ ਜ਼ਿੰਮੇਵਾਰ ਹੈ? ਇੱਥੇ ਕਿਸੇ ਡਾਕਟਰ ਦੀ ਕੋਈ ਡਿਊਟੀ ਨਹੀਂ? ਵੀਰ ਜੀ, ਆਪਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਮੰਤਰੀ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਇਹ ਇੱਥੇ ਹੋ ਕੀ ਰਿਹਾ ਸਰਕਾਰੀ ਹਸਪਤਾਲ 'ਚ। ਬਾਕੀ ਇੱਕ ਇੱਧਰ ਆ ਵੀਰ ਜੀ ਹੋਏ ਨੇਗੇ, ਇਹਨਾਂ ਦਾ ਵੀ ਡਿਊਟੀ ਤੇ ਨਹੀਂ ਆ। ਇਹਨਾਂ ਦਾ ਕਾਊਂਟਰ ਹੈਗਾ ਗਾ, ਜਿੱਥੇ ਕੋਈ ਵੀ ਹਾਜ਼ਰ ਨਹੀਂ ਹੈਗਾ ਹਲੇ। ਤੇ ਕਿੱਥੇ ਕੌਣ ਹੈ ਇੱਥੇ ਡਿਊਟੀ ਤੇ? ਭਰਾ ਮੇਰੇ, ਇੱਥੇ ਕੌਣ ਹੈਗਾ, ਬੁਲਾ ਦੋਗੇ? ਇੱਥੇ ਮੁਲਾਜ਼ਮ ਕੌਣ ਹੈ ਡਿਊਟੀ ਤੇ? ਆਹ ਸ਼੍ਰੀਮਤੀ ਯੋਗਿਤਾ ਦੇਵੀ ਸਟਾਫ ਨਰਸ ਹੈਗੀ ਹੈ, ਸ਼੍ਰੀਮਤੀ ਮਮਤਾ ਰਾਣੀ ਸਟਾਫ ਨਰਸ ਹੈ, ਸ਼੍ਰੀਮਤੀ ਅਮਨਦੀਪ ਕੌਰ ਸਟਾਫ ਨਰਸ ਹੈ, ਸ਼੍ਰੀਮਤੀ ਰੇਖਾ ਰਾਣੀ ਸਟਾਫ ਨਰਸ ਹੈ, Mrs Sukhwinder Kaur staff nurse, Shrimati Pawandeep Kaur staff nurse, Shrimati Gurpreet Kaur staff nurse. ਘੱਟੋ ਘੱਟ ਛੇ ਜਣੀਆਂ ਹੈਗੀਆਂ ਨੇ, ਲੇਕਿਨ ਇੱਥੇ ਹਲੇ ਕੋਈ ਵੀ ਨਜ਼ਰ ਨਹੀਂ ਪੈ ਰਿਹਾ ਵੀ ਕੌਣ ਹੈਗਾ। ਇਹ ਰੂਮ 'ਚ ਕੌਣ ਹੈ?
ਕੋਈ ਨਹੀਂ ਹੈਗਾ ਜੀ।
ਇੱਥੇ ਕੋਈ ਡਿਊਟੀ ਤੇ ਹੁਣ ਕੋਈ ਨਹੀਂ। ਮੈਂ ਪੇਸ਼ੈਂਟ ਨਾਲੇ ਸਾਰੇ ਹੁਣ ਸਮਝ ਨਹੀਂ ਆਉਂਦੀ ਵੀ ਪੇਸ਼ੈਂਟ ਰੱਬ
ਨਹੀਂ ਹੈਗੇ ਜੀ।
ਆ ਵੀਰ ਜੀ ਦੱਸਿਓ, ਕਿੰਨੇ ਦਿਨਾਂ ਤੋਂ ਨਹੀਂ ਹੈਗੇ ਭਾਈ ਉਰੇ?
ਜੀ, ਇੱਥੇ ਕੁੜੀਆਂ ਦੀ ਡਿਊਟੀ ਲਾ ਦਿੰਦੇ ਨੇ ਜੀ।
ਹਾਂਜੀ, ਡਾਕਟਰ ਕੋਈ ਨਹੀਂ ਆਉਂਦਾ?
ਸੀਨੀਅਰ ਡਾਕਟਰ ਨਹੀਂ ਹੈਗੇ ਜੀ ਇੱਥੇ।
ਹੁਣ ਇੱਥੇ ਕੋਈ ਨਹੀਂ?
ਨਾ, ਇੱਥੇ ਕੋਈ ਨਹੀਂ।
ਆਪਾਂ ਫਿਰ ਵੀ ਸਟਾਫ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਲੱਭ ਦੋ ਯਾਰ ਸਟਾਫ ਕੋਈ ਜੇ ਹੈਗਾ ਕਿਤੇ। ਉਹ ਤਾਂ ਕਹਿੰਦੇ ਉੱਪਰ ਹੈ ਸਟਾਫ।
ਉੱਪਰ ਨਹੀਂ ਹੈਗਾ ਜੀ, ਇੱਥੇ ਹੁੰਦੇ ਨੇ ਜੀ, ਇੱਥੇ ਕੋਈ ਨਹੀਂ।
ਐਦੂੰ ਉੱਪਰ ਕੋਈ ਨਹੀਂ? ਮੈਡਮ, ਉੱਪਰ ਤਾਂ ਕੋਈ ਵੀ ਨਹੀਂ ਹੈਗਾ। ਹਾਂਜੀ, ਨਹੀਂ, ਉੱਪਰ ਵਾਲੇ ਵੀ ਕੇਸ ਕਰਨਗੇ। ਉੱਪਰ ਸਾਰੇ ਪੇਸ਼ੈਂਟ ਛੱਡ ਕੇ ਉਰੇ ਕਿੰਨੇ ਸਟਾਫ ਕਿੰਨੇ ਉੱਥੇ? ਘੱਟੋ ਘੱਟ ਛੇ ਜਣੀਆਂ ਨੇਗੀਆਂ ਜਿਹੜੀਆਂ ਸਟਾਫ ਵਾਲੀਆਂ ਨੇ। ਹੋਰ ਕਿਹਦੀ ਬਣਾਈ ਅਸੀਂ ਮੈਂ? ਤੁਸੀਂ ਉਰੇ ਕੀ ਕੰਮ ਕਰਦੇ ਹੋ?
ਐਮਰਜੈਂਸੀ ਚੱਲ ਜਾਣਾ।
ਨਹੀਂ, ਤੁਸੀਂ ਉਰੇ ਕੀ ਕੰਮ ਕਰਦੇ ਹੋ?
ਬੁਲਾ ਦਿੰਦੇ ਆ ਜੀ ਡਾਕਟਰ।
ਤੁਸੀਂ ਕੌਣ ਹੋ? ਇਹ ਮੈਡਮ ਕੁਛ ਨਹੀਂ ਦੱਸ ਰਹੇ ਵੀ ਮੈਂ ਕੌਣ ਆ। ਮੈਡਮ, ਤੁਹਾਡਾ ਨਾਮ ਕੀ ਹੈ? ਬੁਲਾਇਓ ਮੈਡਮ, ਕੌਣ ਹੈਗੇ ਨੇਗੇ?
ਸਰ, ਮੈਡਮ ਕੇਸ ਕਰ ਰਹੇ ਨੇ।
ਮੈਡਮ ਕੇਸ ਕਰ ਰਹੇ ਨੇ, ਕੋਈ ਹੋਰ ਸਟਾਫ ਦਾ ਹੋਊ ਮੈਡਮ, ਕੋਈ ਬੰਦਾ ਤਾਂ ਹੋਊ।
ਸਟਾਫ ਆ ਨੀਚੇ ਕੇਸ ਕਰ ਰਹੇ ਨੇ।
ਨਹੀਂ, ਕੋਈ ਸਟਾਫ ਦਾ ਇੱਥੇ ਐਡੇ ਵੱਡੇ ਵਾਰਡ ਦੇ ਵਿੱਚ ਇਹਦਾ ਮਤਲਬ ਇੱਕ ਵੀ ਨਰਸ ਨਹੀਂ ਹੈਗੀ?
ਨੀਚੇ ਕੇਸ ਨਰਸ ਹੀ ਕਰਦੇ।
ਨਹੀਂ, ਨਰਸ ਕਰੂ ਕੇਸ ਕਿ ਡਾਕਟਰ ਕਰਨਗੇ ਜੀ? ਤੁਸੀਂ ਮੈਨੂੰ ਕੋਈ ਬੰਦਾ ਮਿਲਾਓ ਉਰੇ ਜਿਹੜਾ ਡਿਊਟੀ ਤੇ ਹੈਗਾ। ਟਾਈਮ ਕੀ ਹੋਇਆ ਹੁਣ ਭੈਣ ਜੀ? ਇਹ ਸਾਰਾ ਕਾਊਂਟਰ ਖਾਲੀ ਪਿਆ ਜੀ। ਭਾਜੀ, ਟਾਈਮ ਕੀ ਹੋਇਆ ਦੱਸੀਂ ਮਾੜਾ ਜਿਹਾ। 9:30 ਵੱਜ ਚੱਲੇ ਸਵੇਰ ਦੇ। ਐਤਵਾਰ ਦਿਨ ਹੈ, ਮੈਂ ਵੀ ਮੰਨਦਾ, ਲੇਕਿਨ ਸਿਵਲ ਹਸਪੀਟਲ ਦੇ ਵਿੱਚ ਕੋਈ ਬੰਦਾ ਡਿਊਟੀ ਤੇ ਨਾ ਹੋਵੇ, ਨਾਮੁਮਕਿਨ ਹੈ। ਬੁਲਾਓ ਮੈਡਮ, ਕਿੱਥੇ ਨੇ ਕੋਈ?
ਸਰ, ਸਟਾਫ ਨੀਚੇ ਕਰ ਰਹੇ ਨੇ।
ਇੱਥੇ ਸਟਾਫ ਨੀਚੇ ਕਿੱਥੇ? ਨਹੀਂ, ਉਰੇ ਵਾਲਾ ਸਟਾਫ ਕਿੱਥੇ ਹੈ?
ਇਹ ਉਰੇ ਵਾਲੇ ਨੀਚੇ।
ਉਹ ਨੀਚੇ ਤਾਂ ਅੱਡ ਹੁੰਦਾ ਜੀ ਸਟਾਫ। ਨੀਚੇ ਤਾਂ ਮੈਡਮ ਅੱਡ ਹੁੰਦਾ ਸਟਾਫ।
ਸਰ, ਸਟਾਫ ਇੱਕੋ ਹੀ ਹੈ, ਨੀਚੇ ਕੇਸ ਕਰ ਰਹੇ।
ਕਿੰਨੇ ਬੰਦੇ ਨੇ ਹੁਣ ਡਿਊਟੀ ਤੇ ਹਾਜ਼ਰ?
ਦੋ ਨੇ ਜੀ।
ਦੋ ਹੀ ਨੇ ਸਾਰੇ ਹਸਪੀਟਲ 'ਚ? ਐਡਾ ਵੱਡਾ ਹਸਪੀਟਲ ਹੈ ਤੇ
ਐਮਰਜੈਂਸੀ ਚ ਹੈਗਾ ਸਟਾਫ ਜੀ ਉਧਰ ਚ।
ਕਿੰਨੇ ਜਣੇ ਨੇ ਉੱਥੇ ਐਮਰਜੈਂਸੀ 'ਚ? ਐਮਰਜੈਂਸੀ 'ਚ ਕਿੰਨੇ ਬੰਦੇ ਨੇ ਡਿਊਟੀ ਤੇ?
ਉੱਥੇ ਤਾਂ ਕਈ ਜਣੇ ਨੇ ਜੀ।
ਸਰ, ਹੋਰ ਕੌਣ ਹੈ ਉਰੇ ਡਿਊਟੀ ਤੇ? ਸਰ, ਤੁਸੀਂ ਹੋ? ਕਿ ਕੌਣ? ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ। ਨਹੀਂ ਭਰਾ ਮੇਰੇ, ਇੱਥੇ ਕੋਈ ਵੀ ਬੰਦਾ, ਘੰਟਾ ਹੋ ਗਿਆ ਮੈਨੂੰ ਆਏ ਨੂੰ, 9:30 ਵੱਜਣ ਵਾਲੇ ਹੋ ਰਹੇ ਨੇ। ਐਡਾ ਵੱਡਾ ਹਸਪੀਟਲ ਹੈ, ਇੱਥੇ ਨਾ ਕੋਈ ਨਰਸ ਹੈਗੀ। ਦੋ ਨਰਸਾਂ ਨੇ, ਉਹ ਨੀਚੇ ਐਮਰਜੈਂਸੀ ਕੇਸ 'ਚ ਨੇ ਹੁਣ, ਨਾ ਇੱਥੇ ਲੌਕ ਲੱਗਿਆ ਪਿਆ। ਤੁਸੀਂ ਉਰੇ ਡਾਕਟਰ ਹੋ ਸਰ? ਤੁਹਾਡਾ ਸ਼ੁਭ ਨਾਮ?
ਸਰ, ਨਰਸਿੰਗ ਸਟਾਫ ਨੂੰ।
ਤੁਹਾਡਾ ਸ਼ੁਭ ਨਾਮ ਸਰ?
ਮੈਂ ਉਰੇ ਸਰ ਹਾਊਸ ਸਰਜਨ ਹਾਂ, ਮੈਂ ਡਾਕਟਰ ਨਹੀਂ ਹਾਂ।
ਹਾਊਸ ਸਰਜਨ ਹੋ? ਇੱਥੇ ਡਿਊਟੀ ਤੇ ਕੌਣ ਹੁੰਦਾ ਹੈਗਾ?
ਇੱਥੇ ਡਿਊਟੀ ਤੇ ਦੇਖਦੇ ਹਾਂ।
ਨਹੀਂ, ਹੁਣ ਡਿਊਟੀ ਤੇ ਸਰ ਤੁਸੀਂ ਹਾਊਸ ਸਰਜਨ ਹੋਗੇ, ਤੁਹਾਨੂੰ ਪਤਾ ਹੋਣਾ ਚਾਹੀਦਾ। ਕਮਾਲ ਦੀ ਗੱਲ ਹੈ। ਮੈਡਮ ਜੀ, ਮੈਡਮ, ਤੁਸੀਂ ਹੋ ਉਰੇ?
ਨਹੀਂ, ਸਿਸਟਰ ਨੀਚੇ ਡਿਲੀਵਰੀ ਕਰ ਰਹੇ ਨੇ।
ਡਿਲੀਵਰੀ ਕਰ ਰਹੇ ਹੋ। ਇੱਥੇ ਕੌਣ ਹੈਗਾ? ਇੱਥੇ ਆਹ ਪੇਸ਼ੈਂਟ ਰੱਬ ਸਹਾਰੇ ਛੱਡੇ ਹੋਏ ਨੇ। ਕਮਾਲ ਦੀ ਗੱਲ ਹੈ ਯਾਰ, ਸਿਵਲ ਹਸਪੀਟਲ ਮੇਨ ਰੋਡ ਦੇ ਉੱਤੇ ਹੋਵੇ, ਐਡਾ ਵੱਡਾ ਹਸਪੀਟਲ ਹੈ। ਅਮਨ ਅਰੋੜਾ ਜੀ ਇੰਨੀ ਮਿਹਨਤ ਕਰਕੇ ਉਰੇ ਬਿਲਡਿੰਗਾਂ ਬਣਵਾ ਰਹੇ ਨੇ, ਠੀਕ ਹੈ, ਉਰੇ ਕੋਈ ਵੀ ਹਸਪੀਟਲ ਨਹੀਂ। ਫਿਰ ਐਮਰਜੈਂਸੀ ਕੇਸ ਕਰ ਰਹੇ ਹੈਗੇ, ਤਿੰਨ ਜਣੀਆਂ ਨੇ ਐਮਰਜੈਂਸੀ ਕੇਸ ਤੇ, ਲੇਕਿਨ ਕੋਈ ਵੀ ਸਟਾਫ ਨਹੀਂ ਬੋਲ ਰਿਹਾ, ਸਿਰਫ ਨਰਸਾਂ ਨਰਸਾਂ ਨੇ। ਕੀ ਨਰਸਾਂ ਆਪਰੇਸ਼ਨ ਕਰਦੀਆਂ ਨੇ ਕਿ ਡਾਕਟਰ ਕਰਦੇ ਨੇਗੇ? ਤਨਖਾਹ ਲੱਖ ਲੱਖ ਰੁਪਈਆ ਡਾਕਟਰਾਂ ਦੀ ਜਾਂਦੀ ਹੈ ਜਾਂ ਨਰਸਾਂ ਦੀ ਵਿਚਾਰੀਆਂ ਦੀ? ਹੈਰਾਨਗੀ ਦੀ ਗੱਲ ਹੈਗੀ। ਆਪਾਂ ਆ ਲੇਬਰ ਰੂਮ ਹੈ, ਅੱਗੇ ਗਾਇਨੀ ਵਿਭਾਗ ਹੈਗਾ, ਕੋਈ ਜਵਾਬ ਨਹੀਂ ਦੇ ਰਿਹਾ।
ਆਏ ਵੀ ਉਹ ਕਰ ਰਹੇ ਨੇ ਦੋ ਜਣੇ।
ਸਰ, ਹੁਣ ਇੱਥੇ ਤੁਹਾਡੇ ਬੈਠਦਾ ਕੌਣ ਹੈਗਾ? ਤੁਸੀਂ ਕੌਣ ਹੋ ਸਰ?
ਮੈਂ ਤਾਂ ਫਾਰਮਾਸਿਸਟ ਹਾਂ।
ਤੁਸੀਂ ਫਾਰਮਾਸਿਸਟ ਹੋ। ਸਰ, ਇੱਥੇ ਕੌਣ ਹੈਗੇ ਨੇਗੇ ਡਿਊਟੀ ਤੇ?
ਮੇਰੀ ਡਿਊਟੀ ਐਮਰਜੈਂਸੀ।
ਨਹੀਂ, ਤੁਹਾਡੀ ਡਿਊਟੀ ਐਮਰਜੈਂਸੀ 'ਚ ਹੈ, ਹਸਪੀਟਲ 'ਚ ਡਿਊਟੀ ਕਿਹਦੀ ਹੈ?
ਹਸਪੀਟਲ 'ਚ ਡਾਕਟਰ ਸਾਹਿਬ ਵੀ ਇਹਦੇ ਨਾਲ ਸੀਗੇ।
ਇਹਨਾਂ ਦੀ ਹੈਗੀ?
ਅੱਜ ਸੰਡੇ ਹੈ ਸਰ।
ਸਰ, ਸੰਡੇ ਨੂੰ ਇੱਕ ਐਮਰਜੈਂਸੀ 'ਚ ਤਾਂ ਬੰਦਾ ਹੁੰਦਾ ਹੀ ਹੈ ਕੋਈ ਸੀਨੀਅਰ ਡਾਕਟਰ, MBBS।
Emergency 'ਚ ਡਾਕਟਰ ਹੈ, ਮੈਂ ਆ।
ਨਹੀਂ, ਕਿੱਥੇ ਹੈ ਐਮਰਜੈਂਸੀ ਵਾਲਾ ਡਾਕਟਰ?
ਆਹ ਸੀ ਤੋਂ ਜਿਹੜੇ ਤੁਹਾਡੇ ਲਗਾਏ।
ਉਹ ਤਾਂ ਕਹਿੰਦਾ ਮੈਂ ਡਾਕਟਰ ਨਹੀਂ ਹੈਗਾ।
ਹਾਊਸ ਸਰਜਨ ਨੇ, ਡਾਕਟਰ ਨੇ, ਉਹ ਵੀ ਡਾਕਟਰ ਨੇ ਉਹ।
ਭਰਾ ਮੇਰੇ, ਤੁਸੀਂ ਕੌਣ?
ਟ੍ਰੇਨਿੰਗ ਤੇ।
ਟ੍ਰੇਨਿੰਗ ਤੇ। ਇਹ ਡਾਕਟਰ ਸਾਹਿਬ ਦੀ ਸ਼ੀਟ ਹੈ ਨਾ? ਹਾਂ। ਫਾਰਮਾਸਿਸਟ ਦੀ। ਆਹ ਡਾਕਟਰ ਸਾਹਿਬ ਦੀ ਸੀਟ ਹੈਗੀ, ਇਹ ਖਾਲੀ ਪਈ ਹੈ। ਸਵੇਰ ਦੇ 9:30 ਵਜੇ ਹੋਏ ਆ, ਕੋਈ ਐਮਰਜੈਂਸੀ ਇੱਥੇ ਕੋਈ, ਮੈਂ ਹੈਰਾਨ ਹੈਗਾ।
ਐਮਰਜੈਂਸੀ 'ਚ ਅਸੀਂ ਸਾਰੇ ਬਾਹਰ ਹਾਜ਼ਰ ਜਿੰਨਾ ਵੀ।
ਸਾਰਾ ਐਮਰਜੈਂਸੀ ਜਿਹੜੇ, ਸਰ, ਤੁਸੀਂ ਡਾਕਟਰ ਨਹੀਂ ਹੈਗੇ, ਮੈਂ ਡਾਕਟਰ ਦੀ ਗੱਲ ਕਰ ਰਿਹਾ। ਤੁਸੀਂ ਡਾਕਟਰ ਨਹੀਂ ਹੈਗੇ, ਮੈਂ ਡਾਕਟਰ ਦੀ ਗੱਲ ਕਰ ਰਿਹਾ।
ਕੱਲੇ ਡਾਕਟਰ ਦੀ ਗੱਲ ਕਰੋ।
ਹਾਂ, ਮੈਂ ਡਾਕਟਰ ਦੀ ਗੱਲ ਕਰ ਰਿਹਾ ਗਾ। ਤੁਸੀਂ ਤਾਂ ਕਿ ਨਾ ਪੇਸ਼ੈਂਟ ਦੇ ਲਵੇ ਜਾਂਦੇ ਹੋ, ਨਾ ਉਹਨੂੰ ਸੰਭਾਲਦੇ ਹੈਗੇ ਹੋਗੇ ਉਹ ਬੰਦੇ। ਚਲੋ, ਮੈਂ ਪੇਸ਼ੈਂਟ ਕੋਲੇ ਲੈ ਕੇ ਚੱਲਦਾ ਤੁਹਾਨੂੰ।
ਅਸੀਂ ਸਾਡੀ
ਕਮਾਲ ਦੀ ਗੱਲ ਹੈਗੀ, ਇੱਥੇ ਸਾਰੇ ਹੈਰਾਨਗੀ ਹੈ ਯਾਰ। ਚਲੋ, ਆਪਾਂ ਕਰਦੇ ਆਂਗੇ ਗੱਲ। ਬੰਦਾ ਕੁਛ ਨਹੀਂ ਬੋਲ ਰਿਹਾ, ਨਾ ਕੋਈ ਇੱਥੇ ਡਾਕਟਰ ਹੈ। ਕਹਿੰਦੇ ਜੀ ਸੰਡੇ ਹੈ। ਮੈਂ ਕਿਹਾ ਯਾਰ, ਐਡੇ ਵੱਡੇ ਹਸਪੀਟਲ 'ਚ ਇੱਕ ਐਮਰਜੈਂਸੀ ਬੰਦਾ ਤਾਂ ਬਹਿੰਦਾ ਹੋਊਗਾ, ਪਰ ਇੱਥੇ ਕੋਈ ਵੀ ਡਾਕਟਰ ਨਹੀਂ ਹੈਗਾ, ਕੋਈ ਵੀ ਕੋਈ ਜਵਾਬਦੇਹ ਨਹੀਂ ਹੈਗਾ। ਠੀਕ ਹੈ ਨਾ ਜੀ? ਆਪਾਂ ਮੰਗ ਕਰਦੇ ਆਂਗੇ ਪ੍ਰਸ਼ਾਸਨ ਤੋਂ ਵੀ ਇੱਥੇ ਕੁਛ ਨਾ ਕੁਛ ਹੱਲ ਕਰਿਆ ਜਾਵੇ। ਆਪਾਂ ਫਿਰ ਵੀ ਪੇਸ਼ੈਂਟਾਂ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਉੱਥੇ। ਮੈਂ ਸਾਰੇ ਪਾਸੇ ਘੁੰਮ ਲਿਆ, ਮੈਨੂੰ ਹਾਲੇ ਤੱਕ ਕੋਈ ਬੰਦਾ ਡਾਕਟਰ ਇੱਥੇ ਜਾਂ ਪੇਸ਼ੈਂਟ ਜਿਹੜੇ ਵਿਚਾਰੇ ਬੈਠੇ ਨੇਗੇ, ਕਈ ਦਿਨ ਹੋ ਗਏ। ਆਪਾਂ ਸਭ ਦਾ ਜਵਾਬ ਲਵਾਂਗੇ। ਕਮਾਲ ਹੈਗੀ ਹੈਗੀ। ਹਾਂਜੀ ਭਾਜੀ, ਕਿੰਨੇ ਦਿਨ ਹੋ ਗਏ ਡਾਕਟਰ ਆਏ ਨੂੰ ਉਰੇ?
ਡਾਕਟਰ ਤਾਂ ਆਏ ਨਹੀਂ ਹੈਗੇ ਸਰ ਉਰੇ।
ਡਾਕਟਰ ਆਇਆ ਨਹੀਂ ਹੈਗਾ?
ਨਹੀਂ ਸਰ।
ਤੇ ਤੁਸੀਂ ਕੌਣ ਹੋ?
ਪੇਸ਼ੈਂਟ ਹੈ ਮੇਰਾ।
ਪੇਸ਼ੈਂਟ ਹੈ ਮੇਰਾ। ਤੁਸੀਂ ਕੀ ਕਹਿਣਾ ਚਾਹੋਗੇ ਹਸਪੀਟਲ ਬਾਰੇ?
ਹਸਪੀਟਲ ਵਾਲੇ ਸਰਕਾਰੀ ਛੁੱਟੀਆਂ ਨੇ ਤਿੰਨ।
ਹਾਂਜੀ।
ਤੇ ਨਰਸਿੰਗ ਸਟਾਫ ਆਉਂਦਾ ਹੈ, ਦੋ ਆਉਂਦੇ, ਤਿੰਨ ਆਉਂਦੇ ਆ।
ਹਾਂ।
ਕਰ ਜਾਂਦੇ ਆਪਣਾ ਟ੍ਰੀਟਮੈਂਟ।
ਨਹੀਂ ਡਾਕਟਰ ਯਾਰ, ਜੇ ਸਰਕਾਰੀ ਛੁੱਟੀ ਹੈ ਤਾਂ ਇੱਕ ਤਾਂ ਐਮਰਜੈਂਸੀ 'ਚ ਹੁੰਦਾ ਹੈ ਨਾ, ਐਮਰਜੈਂਸੀ 'ਚ।
ਡਾਕਟਰ ਨਹੀਂ ਆਉਂਦਾ।
ਡਾਕਟਰ ਕੋਈ ਨਹੀਂ ਆਉਂਦਾ ਉਰੇ?
ਡਾਕਟਰ ਨਹੀਂ ਆਉਂਦਾ।
ਕੱਲ੍ਹ ਤਾਂ ਨਹੀਂ ਸਰਕਾਰੀ ਛੁੱਟੀ ਸੀ?
ਨਾ, ਨਾ।
ਕੱਲ੍ਹ ਤਾਂ ਕੱਲ੍ਹ ਸਰਕਾਰੀ ਛੁੱਟੀ ਨਹੀਂ ਸਰ, ਐਮਰਜੈਂਸੀ 'ਚ ਉਰੇ ਡਾਕਟਰ ਹੁੰਦਾ ਹੈ।
ਸਰਕਾਰੀ ਛੁੱਟੀ ਸੀ। ਇਹ ਐਮਰਜੈਂਸੀ ਵਾਰਡ ਨਹੀਂ ਹੈ, ਐਮਰਜੈਂਸੀ ਉੱਧਰ ਹੈ, ਮਤਲਬ ਆਪਾਂ ਮੰਨ ਸਕਦੇ ਵੀ ਆ ਸਕਦੇ ਡਾਕਟਰ ਆ ਸਕਦੇ।
ਇੱਥੇ ਇੱਕ ਬੰਦੇ ਦੀ
ਜਦੋਂ ਆਪਰੇਟ ਕੀਤਾ ਡਾਕਟਰ ਨੇ, ਆ ਸਕਦੇ।
ਆ ਸਕਦੇ ਆ, ਪਰ ਉਰੇ ਡਾਕਟਰ ਕੋਈ ਨਹੀਂ ਆਇਆ।
ਨਹੀਂ ਆਇਆ ਕੋਈ।
ਕਾਏ ਦਿਨ ਹੋ ਗਏ? 2 ਦਿਨ?
3 ਦਿਨ ਹੋ
3 ਦਿਨ ਹੋ ਗਏ। ਆ ਲੋਕ ਵੀਰ ਜੀ ਜਿਹੜੇ ਇੱਥੇ ਪੇਸ਼ੈਂਟਾਂ ਦੇ ਨਾਲ ਆਏ ਹੋਏ ਨੇਗੇ, ਮੈਂ ਤੁਹਾਨੂੰ ਸੀਟ ਵੀ ਦਿਖਾ ਦੇਣਾ, ਖਾਲੀ ਪਈ ਹੈ। ਇਹ ਸਾਰੇ ਸਮਝ ਨਹੀਂ ਆਉਂਦੀ ਵੀ ਹਸਪੀਟਲ ਰੱਬ ਸਹਾਰੇ ਚੱਲ ਰਿਹਾ ਹੈ ਜਾਂ ਪਾਠ ਪੂਜਾ ਦੇ ਸਹਾਰੇ ਚੱਲ ਰਿਹਾ ਹੈ ਹਸਪੀਟਲ। ਇੱਥੇ ਕੋਈ ਵੀ ਡਾਕਟਰ ਨਹੀਂ ਹਾਜ਼ਰ ਹੋ ਰਿਹਾ। ਤਾਂ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਨੂੰ ਸੀਰੀਅਸਲੀ ਲੈ ਕੇ ਗੱਲ ਨੂੰ ਕਵਰ ਕੀਤਾ ਜਾਵੇ। Thank you ਦੋਸਤੋ। ਅਵਾਜ਼ ਲੋਕਾਂ ਦੀ ਚੈਨਲ ਸੁਨਾਮ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ।